ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਗਰਮੀ ਬਹੁਤ ਜ਼ਿਆਦਾ ਹੈ, ਕਾਫੀ ਦਿਨਾਂ ਤੋਂ ਬਾਰਿਸ਼ ਹੋ ਰਹੀ ਸੀਗੀ ਤੇ ਅੱਜ ਇੱਕਦਮ ਬਹੁਤ ਜ਼ਿਆਦਾ ਗਰਮੀ ਹੈ, ਕਾਫੀ ਧੁੱਪ ਲੱਗੀ ਹੈ ਬਾਹਰ। ਤੇ ਸਵੇਰ ਦਾ ਟਾਈਮ ਆ, ਟਾਈਮ ਹੋ ਗਿਆ ਜੀ, 8 ਵੱਜ ਗਏ ਆ। ਤੇ ਸਵੇਰੇ ਕਾਫੀ ਭੱਜ ਦੌੜ ਹੁੰਦੀ ਆ, ਬੱਚਿਆਂ ਨੂੰ ਸਕੂਲ ਭੇਜਣਾ ਹੁੰਦਾ ਹੈ। ਤੇ ਬੱਚੇ ਜਿਹੜੇ ਆ, ਉਹ ਦੋਨੋਂ ਬੇਟੇ ਮੇਰੇ ਸਕੂਲ ਜਾ ਚੁੱਕੇ ਆ। ਤੇ ਹੁਣ ਸਵੇਰ ਦੀ ਰੂਟੀਨ ਚੱਲ ਰਹੀ ਹੈ ਕਿਚਨ ਦੇ ਵਿੱਚ। ਇੱਧਰ ਦੁੱਧ ਨੂੰ ਉਬਾਲਾ ਦਵਾ ਰਹੇ ਆ। ਤੇ ਕਾਫੀ ਦਿਨਾਂ ਤੋਂ ਬੱਦਲਵਾਈ ਹੋ ਰਹੀ ਸੀ ਤੇ ਅੱਜ ਜਿਹੜੀ ਹੈ ਥੋੜ੍ਹੀ ਧੁੱਪ ਲੱਗੀ ਤੇ ਮੇਰੇ ਮਨ ਵਿੱਚ ਜਿਹੜਾ ਵਾ ਉਹ ਕੰਮ ਕਰਦੇ ਕਰਦੇ ਖਿਆਲ ਆਇਆ ਕਿ ਕਿਉਂ ਨਾ ਅੱਜ ਅਸੀਂ ਜਿਹੜਾ ਧੁੱਪ ਦਾ ਫਾਇਦਾ ਲਿਆ ਜਾਵੇ। ਤੇ ਧੁੱਪ ਦੇ ਵਿੱਚ ਅਸੀਂ ਅੱਜ ਜਿਹੜਾ ਵਾ ਉਹ ਬਣਾ ਰਹੇ ਹਾਂ ਜੀ ਫੁੱਲਵੜੀਆਂ, ਚੌਲਾਂ ਦੀਆਂ ਫੁੱਲਵੜੀਆਂ, ਜਿਹੜੀਆਂ ਕਿ ਖਾਣ ਵਿੱਚ ਜਿਹੜੀਆਂ ਬਹੁਤ ਟੇਸਟੀ ਲੱਗਦੀਆਂ। ਅਸੀਂ ਮਾਰਕੀਟ ਤੋਂ ਫੁੱਲਵੜੀਆਂ ਲੈ ਕੇ ਆਉਂਦੇ ਹਾਂ ਤੇ ਉਹ ਕੀ ਪਤਾ ਕਿਸ ਤਰ੍ਹਾਂ ਦੀਆਂ ਬਣਾਈਆਂ ਹੁੰਦੀਆਂ ਨੇ, ਕੀ ਪਾਇਆ ਹੁੰਦਾ ਉਹਦੇ ਵਿੱਚ। ਤੇ ਜਿਹੜੀਆਂ ਅਸੀਂ ਘਰ ਦੇ ਵਿੱਚ ਚੌਲਾਂ ਦੀਆਂ ਫੁੱਲਵੜੀਆਂ ਬਣਾਉਂਦੇ ਆ ਨਾ, ਉਹਦਾ ਅਲੱਗ ਹੀ ਟੇਸਟ ਹੁੰਦਾ ਹੈ ਤੇ ਖਾਣ ਵਿੱਚ ਬਹੁਤ ਹੀ ਸਵਾਦ ਲੱਗਦੀਆਂ ਨੇ ਤੇ ਕਾਫੀ ਟਾਈਮ ਜਿਹੜਾ ਵਾ ਉਹ ਕੱਢ ਜਾਂਦੀਆਂ ਨੇ। ਤੇ ਉਹਨਾਂ ਨੂੰ ਅਸੀਂ ਜਿਹੜਾ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਬਣਾ ਸਕਦੇ ਆ। ਤੇ ਮੈਂ ਲੱਗੀ ਸੀਗੀ ਬਣਾਉਣ ਤੇ ਮੈਂ ਕਿਹਾ ਵੀ ਤੁਹਾਡੇ ਨਾਲ ਜਿਹੜੀ ਉਹ ਰੈਸਪੀ ਸ਼ੇਅਰ ਕੀਤੀ ਜਾਵੇ। ਤੇ ਇਹ ਆ ਕਿ ਇਹ ਜਿਹੜੀ ਅਸੀਂ ਥੋੜ੍ਹੀਆਂ ਜਿਹੜੀਆਂ ਬਣਾ ਕੇ ਝਟਪਟ ਇਹ ਬਣ ਜਾਂਦੀਆਂ ਨੇ, ਤੇ ਅਸੀਂ ਥੋੜ੍ਹੀਆਂ ਬਣਾ ਕੇ ਸਟੋਰ ਕਰ ਸਕਦੇ ਹਾਂ, ਜਦੋਂ ਖਤਮ ਹੋ ਜਾਣ ਅਸੀਂ ਫੇਰ ਬਣਾ ਸਕਦੇ ਹਾਂ। ਇੱਥੇ ਕੋਈ ਜ਼ਿਆਦਾ ਮਿਹਨਤ ਦੀ ਲੋੜ ਨਹੀਂ, ਬਸ ਚੌਲ ਚਾਹੀਦੇ ਆ ਤੇ ਨਾਰਮਲ ਜਿਹੜੇ ਘਰ ਦੇ ਵਿੱਚ ਅਸੀਂ ਮਸਾਲੇ ਯੂਜ਼ ਕਰਦੇ ਆ ਉਹ ਚਾਹੀਦੇ ਆ। ਤੇ ਮੈਂ ਇਹ ਦੇਖੋ, ਇੱਕ ਗਲਾਸ ਚੌਲ ਲਏ, ਇਹਦੇ ਨਾਲ ਜਿਹੜਾ ਕਾਫੀ ਫੁੱਲਵੜੀਆਂ ਜਿਹੜੀਆਂ, ਇੰਨੀਆਂ ਸਾਰੀਆਂ ਫੁੱਲਵੜੀਆਂ ਬਣ ਕੇ ਤਿਆਰ ਹੋ ਜਾਣਗੀਆਂ। ਤੇ ਤੁਸੀਂ ਚੌਲ ਜਿਹੜੇ ਆ ਟੋਟਾ ਚੌਲ ਲੈ ਸਕਦੇ ਹੋ, ਜਿਹੜੇ ਛੋਟੇ ਛੋਟੇ ਬਰੀਕ ਬਰੀਕ ਚੌਲ ਹੁੰਦੇ ਆ ਨਾ, ਉਹ ਵੀ ਲੈ ਸਕਦੇ ਹੋ। ਤੇ ਤੁਸੀਂ ਜੇ ਨਹੀਂ ਹੈਗੇ, ਤੁਸੀਂ ਵੱਡੇ ਚੌਲ ਵੀ ਲੰਬੇ ਚੌਲ ਵੀ ਲੈ ਸਕਦੇ ਹੋ। ਤੇ ਜਿਸ ਤਰ੍ਹਾਂ ਦੇ ਤੁਹਾਡੇ ਕੋਲ ਅਵੇਲੇਬਲ ਹੈਗੇ ਤੁਸੀਂ ਲੈ ਸਕਦੇ ਹੋ। ਤੇ ਹੁਣ ਮੈਂ ਬਣਾਵਾਂਗੀ ਤੇ ਨਾਲ ਇੱਧਰ ਮੈਂ ਸਵੇਰ ਦਾ ਕੰਮਕਾਰ ਚੱਲ ਰਿਹਾ, ਨਾਲੇ ਮੈਂ ਸਬਜ਼ੀ ਬਣਾ ਰਹੀ ਹਾਂ। ਤੇ ਨਾਲ ਇੱਕ ਪਾਸੇ ਡਿਮਾਂਡ ਹੈ ਚਾਹ ਦੀ, ਸਾਡਾ ਖਾਦ ਸਟੋਰ ਹੈ, ਸ਼ਾਪ ਹੈ ਬਾਹਰ-ਬਾਹਰ ਘਰ ਦੇ, ਤੇ ਉੱਥੇ ਜਾਣੀ ਹੈ ਚਾਹ। ਤੇ ਨਾਲ ਮੈਂ ਬਣਾਵਾਂਗੀ ਚਾਹ ਤੇ ਨਾਲ ਨਾਲ ਇਹ ਬਣਾਵਾਂਗੀ। ਤੁਸੀਂ ਬਣੇ ਰਹੋ ਵਲੌਗ ਦੇ ਨਾਲ ਤੇ ਅੱਜ ਦੀ ਰੈਸਪੀ ਜਿਹੜੀ ਹੈ ਤੁਹਾਨੂੰ ਦੱਸਦੇ ਹਾਂ ਕਿਵੇਂ। ਇੱਧਰ ਮੈਂ ਕੁੱਕਰ ਰੱਖ ਦਿੱਤਾ ਹੈ ਗਰਮ ਹੋਣ ਵਾਸਤੇ। ਅਸੀਂ ਇਹ ਕੁੱਕਰ ਦੇ ਵਿੱਚ ਬਣਾਵਾਂਗੇ ਕਿਉਂਕਿ ਕੁੱਕਰ ਦੇ ਵਿੱਚ ਜਿਹੜਾ ਵਾ ਛੇਤੀ ਬਣ ਜਾਂਦੇ। ਤੁਸੀਂ ਪਤੀਲੇ ਵਿੱਚ ਵੀ ਬਣਾ ਸਕਦੇ ਹੋ ਤੇ ਇਹਦੇ ਵਿੱਚ ਵਿਸਲ ਵੱਜ ਜਾਂਦੀ ਹੈ, ਜਿਹੜੇ ਚੌਲ ਵਾ ਛੇਤੀ ਉਬਲ ਜਾਂਦੇ। ਇਹਨੂੰ ਤੁਸੀਂ ਇਸ ਤਰੀਕੇ ਨਾਲ ਬਣਾਉਣਾ ਜਿਸ ਤਰ੍ਹਾਂ ਅਸੀਂ ਖਿਚੜੀ ਬਣਾਉਂਦੇ ਆ, ਸੇਮ ਉਹੀ ਪ੍ਰੋਸੈਸ ਵਾ। ਤੇ ਇਹ ਜਿਹੜੇ ਚੌਲ ਵਾ, ਇਹਨਾਂ ਨੂੰ ਮੈਂ ਹੁਣ ਜਿਹੜਾ ਵਾ ਉਨੀ ਦੇਰ ਤੱਕ ਵਾਸ਼ ਕਰ ਲਵਾਂਗੀ। ਇੱਧਰ ਮੈਂ ਜਿਹੜੇ ਚੌਲ ਆ ਉਹਨਾਂ ਨੂੰ ਵਾਸ਼ ਕਰਕੇ ਤੇ ਭੇਂ ਕੇ ਰੱਖ ਦਿੱਤਾ ਹੈ। ਉਨੀ ਦੇਰ ਤੱਕ ਨਾਲ ਚਾਹ ਬਣ ਰਹੀ ਹੈ।
ਅਸੀਂ ਜਿਹੜੇ ਆ ਸਾਰੇ ਕੰਮ ਜਿਹੜੇ ਛੇਤੀ ਛੇਤੀ ਇਸ ਤਰੀਕੇ ਦੇ ਨਾਲ, ਗਰਮੀ ਬਹੁਤ ਜ਼ਿਆਦਾ ਹੈ ਤੇ ਜਲਦੀ ਜਲਦੀ ਸਾਰੇ ਕੰਮ ਨਿਬੇੜ ਲਵਾਂਗੇ, ਕਿਉਂਕਿ 2 ਕੁ ਦਿਨ ਹੋ ਗਏ ਆ ਮੇਰੀ ਤਬੀਅਤ ਵੀ ਨਹੀਂ ਠੀਕ। ਮੌਸਮ ਜਿਹੜਾ ਇੱਕਦਮ ਗਰਮ ਸਰਦ ਹੋ ਜਾਂਦਾ ਹੈ ਤੇ ਇਹਦੇ ਕਰਕੇ ਜਿਹੜਾ ਬੁਖਾਰ ਦੀ ਪ੍ਰੋਬਲਮ ਹੈ। ਪਹਿਲਾਂ ਬੱਚਿਆਂ ਨੂੰ ਫੀਵਰ ਹੋਇਆ ਸੀਗਾ ਤੇ ਹੁਣ ਮੈਨੂੰ ਹੋ ਗਿਆ ਹੈ। ਇੱਧਰ ਚਾਹ ਬਣਦੀ ਰਵੇਗੀ। ਇੱਧਰ ਜਿਹੜਾ ਵਾ ਫੁੱਲਵੜੀਆਂ ਵਾਸਤੇ ਅਸੀਂ ਚੌਲ ਬੋਇਲ ਕਰਨੇ ਆ। ਇਹਨੂੰ ਖਿਚੜੀ ਟਾਈਪ ਅਸੀਂ ਤੜਕਾ ਲਗਾਵਾਂਗੇ। ਤੁਸੀਂ ਇਹਦੇ ਵਿੱਚ ਘਿਓ, ਰਿਫਾਈਨਡ, ਡਾਲਡਾ, ਦੇਸੀ ਘਿਓ ਜਾਂ ਸਰੋਂ ਦਾ ਤੇਲ, ਕਿਸੇ ਵੀ ਚੀਜ਼ ਦਾ ਤੁਸੀਂ ਤੜਕਾ ਲਗਾ ਸਕਦੇ ਹੋ। ਘਿਓ ਪਾਤਾ ਹੈ ਤੇ ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਜੀਰਾ। ਫੁੱਲਵੜੀਆਂ ਦੇ ਵਿੱਚ ਜਿਹੜਾ ਜੀਰੇ ਦਾ ਫਲੇਵਰ ਆ, ਉਹ ਬਹੁਤ ਹੀ ਵਧੀਆ ਆਉਂਦਾ ਹੈ। ਜੀਰਾ ਜਿਹੜਾ ਮੈਂ 2 ਚਮਚ, 2 ਚਮਚ ਭਰ ਕੇ ਮੈਂ ਜੀਰਾ ਪਾ ਦਿੱਤਾ ਹੈ। ਤੇ ਥੋੜ੍ਹੀ ਜਿਹੀ ਇਹਦੇ ਵਿੱਚ ਅਸੀਂ ਚਮਚ ਕੁ ਅਸੀਂ ਇਹਦੇ ਵਿੱਚ ਥੋੜ੍ਹੀ ਜਿਹੀ ਅਜਵਾਇਣ ਪਾ ਲਾਂਗੇ। ਬਾਕੀ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਜਿਹੜਾ ਨਮਕ ਪਾ ਲਿਓ। ਫੁੱਲਵੜੀਆਂ ਵਿੱਚ ਜਿਹੜਾ ਜ਼ਿਆਦਾ ਨਮਕ ਵਾ, ਉਹ ਚੰਗਾ ਨਹੀਂ ਲੱਗਦਾ। ਤੇ ਥੋੜ੍ਹੀ ਜਿਹੀ ਜਿਹੜੀ ਆ ਲਾਲ ਮਿਰਚ ਪਾ ਲਾਂਗੇ, ਕਿਉਂਕਿ ਜ਼ਿਆਦਾ ਸਪਾਈਸੀ ਵੀ ਵਧੀਆ ਨਹੀਂ ਲੱਗਦੀਆਂ। ਫਿਰ ਜਦੋਂ ਅਸੀਂ ਚਾਹ ਦੇ ਨਾਲ ਖਾਂਦੇ ਆ ਨਾ, ਤੇ ਮਿਰਚਾਂ ਜ਼ਿਆਦਾ ਲੱਗਦੀਆਂ ਨੇ। ਹਲਕੀ ਜਿਹੀ ਅਸੀਂ ਹਲਦੀ ਪਾ ਦਿੱਤੀ ਹੈ। ਇਹ ਸਾਰੀਆਂ ਚੀਜ਼ਾਂ ਹੋ ਗਈਆਂ ਮਿਕਸ। ਹੁਣ ਅਸੀਂ ਇਹਦੇ ਵਿੱਚ ਚੌਲ ਐਡ ਕਰ ਦੇਵਾਂਗੇ। ਇੱਕ ਗਲਾਸ ਚੌਲਾਂ ਦਾ ਹੈ ਤੇ ਅਸੀਂ ਇਹਦੇ ਵਿੱਚ ਤਿੰਨ ਗਲਾਸ ਪਾਣੀ ਐਡ ਕਰ ਦੇਵਾਂਗੇ।
ਕਿਉਂਕਿ ਚੌਲਾਂ ਨੂੰ ਅਸੀਂ ਚੰਗੀ ਤਰ੍ਹਾਂ ਪਕਾਉਣਾ ਹੈ ਤੇ ਫਿਰ ਜਿਹੜਾ ਵਾ ਇਹ ਬਹੁਤਾ ਵੀ ਜ਼ਿਆਦਾ ਥਿੱਕ ਪੇਸਟ ਨਹੀਂ ਹੋਣਾ ਚਾਹੀਦਾ, ਨਾ ਹੀ ਬਹੁਤਾ ਜਿਹੜਾ ਵਾ ਉਹ ਪਤਲਾ ਹੋਣਾ ਚਾਹੀਦਾ ਹੈ। ਤੇ ਆਪਣੇ ਚੌਲਾਂ ਦੇ ਅਕੋਰਡਿੰਗ, ਕਈਆਂ ਦੇ ਚੌਲ ਜ਼ਿਆਦਾ ਫੁੱਲਦੇ ਨੇ, ਕਈਆਂ ਦੇ ਘੱਟ ਫੁੱਲਦੇ ਨੇ, ਉਸ ਅਕੋਰਡਿੰਗ ਤੁਸੀਂ ਜਿੰਨਾ ਕੁ ਤੁਸੀਂ ਖਿਚੜੀ ਵਿੱਚ ਪਾਣੀ ਪਾਉਂਦੇ ਹੋ ਨਾ, ਓਨਾ ਕੁ ਤੁਸੀਂ ਪਾਣੀ ਐਡ ਕਰਨਾ। ਤੇ ਹੁਣ ਇਹਨਾਂ ਨੂੰ ਜਿਹੜੀਆਂ ਵਾ ਪੰਜ ਤੋਂ ਛੇ ਵਿਸਲ ਆਉਣ ਦੇਵਾਂਗੇ, ਫਿਰ ਚੰਗੀ ਤਰੀਕੇ ਨਾਲ ਗਲ ਜਾਣਗੇ। ਤੇ ਓਨੀ ਦੇਰ ਤੱਕ ਅਸੀਂ ਵੇਟ ਕਰਦੇ ਹਾਂ। ਤੇ ਇੱਧਰ ਚਾਹ ਬਣ ਕੇ ਤਿਆਰ ਹੋ ਗਈ ਆ। ਮੈਂ ਓਨੀ ਦੇਰ ਤੱਕ ਚਾਹ ਜਿਹੜੀ ਆ ਉਹ ਦੇ ਕੇ ਆਉਣੀ ਆ ਤੇ ਫੇਰ ਤੁਹਾਡੇ ਨਾਲ ਮਿਲਦੀ।
ਹਾਂਜੀ, ਤੇ ਇੱਥੇ ਚੌਲਾਂ ਨੂੰ ਜਿਹੜੀਆਂ ਵਾ ਉਹ ਪੰਜ ਤੋਂ ਛੇ ਵਿਸਲ ਆ ਗਈਆਂ ਸੀਗੀਆਂ ਤੇ ਦੇਖੋ ਚੌਲ ਇੱਕਦਮ ਜਿਹੜੇ ਗਲ ਗਏ ਆ। ਤੇ ਤੁਸੀਂ ਇਸ ਤਰੀਕੇ ਦੇ ਨਾਲ ਜਿਹੜੇ ਚੌਲਾਂ ਨੂੰ ਆ ਉਹ ਗਰਮ ਗਰਮ ਨੂੰ ਮੈਸ਼ ਕਰ ਲਓ, ਵੀ ਜੇ ਠੰਡੇ ਹੋ ਗਏ ਤਾਂ ਫਿਰ ਜਿਹੜੇ ਵਧੀਆ ਮੈਸ਼ ਨਹੀਂ ਹੋਣਗੇ। ਤੇ ਇਸ ਤਰ੍ਹਾਂ ਦੇ ਜਿਹੜੇ ਆ ਥਿੱਕ ਜਿਹੇ ਚੌਲ, ਬਹੁਤੇ ਪਤਲੇ ਵੀ ਨਹੀਂ ਹੋਣੇ ਚਾਹੀਦੇ। ਤੇ ਬਾਅਦ ਵਿੱਚ ਮੈਂ ਜਿਹੜੇ ਆ ਇਹ ਆਸਾਨੀ ਨਾਲ ਨਹੀਂ ਸੀ ਹੋ ਰਹੇ, ਤੇ ਫਿਰ ਮੈਂ ਮਿਕਸੀ ਦੇ ਵਿੱਚ ਇਹਨਾਂ ਨੂੰ, ਤੁਸੀਂ ਜਿਹੜਾ ਵਾ ਜਲਦੀ ਕਰਨਾ ਚਾਹੋ ਤਾਂ ਗ੍ਰਾਈਂਡ ਕਰ ਸਕਦੇ ਹੋ। ਤੇ ਮਾਤਰ 1-2 ਮਿੰਟ ਦੇ ਵਿੱਚ ਇਹ ਜਿਹੜੇ ਆ ਬਿਲਕੁਲ ਐਨ ਫਾਈਨ ਪੇਸਟ ਬਣ ਜਾਂਦਾ ਹੈ। ਤੇ ਜਿੰਨਾ ਜਿਹੜਾ ਵਾ ਵਧੀਆ ਪੇਸਟ ਬਣੇਗਾ, ਫੁੱਲਵੜੀਆਂ ਉਨੀਆਂ ਹੀ ਜਿਹੜੀਆਂ ਫੁੱਲ ਕੇ ਉਹ ਬਣਨਗੀਆਂ। ਤੇ ਇਹਨਾਂ ਸਾਰੇ ਜਿਹੜੇ ਬੈਟਰ ਨੂੰ ਕਰ ਲੈਣਾ ਮਿਕਸ, ਤੇ ਮਿਕਸ ਕਰਕੇ ਤੇ ਫਿਰ ਤੁਸੀਂ ਕੀ ਕਰਨਾ ਹੈ, ਇੱਕ ਕੋਈ ਵੀ ਹਾਰਡ ਜਿਹਾ ਪੋਲੀਥੀਨ ਲੈ ਲਓ ਤੇ ਪੋਲੀਥੀਨ ਲੈ ਕੇ ਤੇ ਤੁਸੀਂ ਸਾਰਾ ਜਿਹੜਾ ਮਟੀਰੀਅਲ ਆ ਉਹਦੇ ਵਿੱਚ ਐਡ ਕਰ ਦਿਓ। ਤੇ ਇਸ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਵੀਡੀਓ ਜੇ ਤੁਹਾਨੂੰ ਪਸੰਦ ਆਈ ਹੋਵੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਜੇ ਤੁਸੀਂ ਇਸ ਤਰੀਕੇ ਦੇ ਨਾਲ ਜਿਹੜੇ ਮਿਰਚ ਮਸਾਲੇ ਐਡ ਕਰਕੇ ਤੁਸੀਂ ਇਹ ਫੁੱਲਵੜੀਆਂ ਬਣਾਓਗੇ ਤਾਂ ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ, ਤੇ ਜਿਹੜੇ ਬੱਚੇ ਆ ਨਾ, ਉਹ ਜਿਹੜੇ ਕੁਰਕਰੇ ਆ ਉਹਨਾਂ ਨੂੰ ਖਾਣਾ ਭੁੱਲ ਜਾਣਗੇ, ਕਿਉਂਕਿ ਇਹਨਾਂ ਦਾ ਟੇਸਟ ਕੁਰਕਰਿਆਂ ਤੋਂ ਵੀ ਵੱਧ ਆਉਂਦਾ ਹੈ ਤੇ ਬਹੁਤ ਹੀ ਜ਼ਿਆਦਾ ਕਰੰਚੀ ਹੁੰਦੇ ਆ। ਤੇ ਇਹ ਦੇਖੋ, ਇਸ ਤਰੀਕੇ ਨਾਲ ਸਾਰਾ ਬੈਟਰ ਅਸੀਂ ਜਿਹੜਾ ਵਾ ਇੱਕ ਥਾਂ ਕਰ ਲਿਆ ਸੈੱਟ। ਤੇ ਹੁਣ ਜਿਹੜੀ ਹੈ ਇਹ ਕੋਣ ਆ, ਇੱਥੋਂ ਅਸੀਂ ਜਿਹੜਾ ਵਾ ਕੈਂਚੀ ਦੀ ਹੈਲਪ ਨਾਲ ਕੱਟ ਕੇ ਤੁਸੀਂ ਜਿਸ ਤਰ੍ਹਾਂ ਦੇ ਵੀ ਮੋਟੀਆਂ ਪਤਲੀਆਂ ਕੱਟਣਾ ਚਾਹੋ ਬਣਾ ਸਕਦੇ ਹੋ। ਤੇ ਧੁੱਪ ਦੇ ਵਿੱਚ ਮੈਂ ਇਹ ਮੰਜੇ ਨੂੰ ਵਿਛਾ ਕੇ ਉੱਪਰ ਇੱਕ ਸ਼ੀਟ ਵਿਛਾ ਲਈ ਹੈ, ਤੁਸੀਂ ਕੱਪੜਾ ਵੀ ਵਿਛਾ ਸਕਦੇ ਹੋ। ਤੇ ਜਿਸ ਤਰ੍ਹਾਂ ਦੀ ਸ਼ੇਪ ਦੇਣਾ ਚਾਹੁੰਦੇ ਹੋ ਤੁਸੀਂ ਫੁੱਲਵੜੀਆਂ, ਉਸ ਸ਼ੇਪ ਵਿੱਚ ਬਣਾ ਸਕਦੇ ਹੋ।
ਤੇ ਬਹੁਤ ਹੀ ਆਸਾਨ ਹੈ ਤੇ ਕੋਈ ਵੀ ਜ਼ਿਆਦਾ ਇਹਦੇ ਵਿੱਚ ਐਕਸਟਰਾ ਮਿਹਨਤ ਦੀ ਲੋੜ ਨਹੀਂ, ਕਿਉਂਕਿ ਤੁਸੀਂ ਆਮ ਹੀ ਖਿਚੜੀ ਵਗੈਰਾ, ਨਮਕੀਨ ਚੌਲ ਬਣਾਉਂਦੇ ਹੋ ਤੇ ਬਸ ਉਹੋ ਹੀ ਪ੍ਰੋਸੈਸ ਕਰਨਾ ਹੈ ਤੇ ਇਹਨੂੰ ਸਿਰਫ ਇੱਕ ਮੈਸ਼ ਕਰਨਾ ਪੈਂਦਾ ਹੈ ਤੇ ਫਿਰ ਤੁਸੀਂ ਇਸ ਤਰੀਕੇ ਦੇ ਨਾਲ ਜਿਹੜਾ ਵਾ ਉਹ ਬੈਟਰ ਤਿਆਰ ਕਰ ਲੈਂਦੇ ਹੋ। ਤੇ ਤੁਸੀਂ ਜਿਹੜਾ ਨਮਕ ਵਾ ਤੇ ਮਿਰਚ ਵਾ, ਉਹ ਜਿਹੜਾ ਵਾ ਉਹ ਘੱਟ ਹੀ ਪਾਇਓ, ਕਿਉਂਕਿ ਫਿਰ ਜਦੋਂ ਚਾਹ ਦੇ ਨਾਲ ਅਸੀਂ ਖਾਂਦੇ ਆ ਤਾਂ ਜੀਭ ਨੂੰ ਜਲਨ ਹੁੰਦੀ ਹੈ। ਤੇ ਇਹ ਦੇਖੋ, ਸਾਰੇ ਮੈਂ ਜਿਸ ਤਰ੍ਹਾਂ ਦੇ ਵੀ ਤੁਸੀਂ ਡਿਜ਼ਾਈਨ ਬਣਾਉਣਾ ਚਾਹੁੰਦੇ ਹੋ, ਸਿੱਧੇ ਪੁੱਠੇ ਜੋ ਵੀ ਕਰਨਾ ਚਾਹੋ, ਆਪਣੀ ਕਾਰੀਗਰੀ ਕਰ ਸਕਦੇ ਹੋ ਇੱਥੇ। ਤੇ ਇਹਨਾਂ ਨੂੰ ਜਿਹੜਾ ਵਾ ਜੇ ਚੰਗੀ ਧੁੱਪ ਲੱਗੀ ਹੋਵੇ ਤਾਂ ਇੱਕ ਦਿਨ ਤੁਸੀਂ ਧੁੱਪ ਦੇ ਵਿੱਚ ਸੁਕਾਓ ਤੇ ਸ਼ਾਮ ਤੱਕ ਬਿਲਕੁਲ ਬਣ ਕੇ ਤਿਆਰ ਹੋ ਜਾਂਦੀਆਂ ਨੇ। ਇਹ ਦੇਖੋ, ਇੱਕ ਜਿਹੜਾ ਗਲਾਸ ਚੌਲਾਂ ਦੇ ਆਟੇ ਤੋਂ ਫੁੱਲਵੜੀਆਂ ਤਿਆਰ ਹੋ ਗਈਆਂ ਤੇ ਦੇਖੋ ਸ਼ਾਮ ਨੂੰ ਇਹ ਬਣ ਗਈਆਂ ਸੀ ਬਿਲਕੁਲ ਤੇ ਐਂ ਸੁੱਕ ਕੇ ਤਿਆਰ ਹੈ। ਤੇ ਹੁਣ ਅਸੀਂ ਇਹਨਾਂ ਨੂੰ ਜਿਹੜਾ ਵਾ ਬਣਾਵਾਂਗੇ ਤੇ ਖਾਵਾਂਗੇ। ਤੁਸੀਂ ਵੀ ਇਸ ਤਰੀਕੇ ਦੇ ਨਾਲ ਫੁੱਲਵੜੀਆਂ ਬਣਾਇਓ ਤੇ ਚਾਹ ਨਾਲ ਟੇਸਟ ਕਰਿਓ ਤੇ ਬੱਚਿਆਂ ਨੂੰ ਖਵਾਇਓ। ਬੱਚੇ ਜ਼ਰੂਰ ਪਸੰਦ ਕਰਦੇ ਆ ਤੇ ਜਿਹੜੇ ਕੁਰਕਰੇ, ਲੇਜ਼ ਵਗੈਰਾ ਖਾਂਦੇ ਆ, ਇਹਨਾਂ ਚੀਜ਼ਾਂ ਨੂੰ ਭੁੱਲ ਕੇ ਤੇ ਇਹ ਚੀਜ਼ਾਂ ਦੀ ਜਿਹੜੀ ਆ ਵੱਧ ਤੋਂ ਵੱਧ ਡਿਮਾਂਡ ਕਰਦੇ ਹੋ। ਤੇ ਮਿਲਦੇ ਆ ਫਿਰ ਤੁਹਾਨੂੰ ਨਵੀਂ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।